ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਆਪਣੀ ਮਲਚਿੰਗ ਵਾਲੀ ਕਣਕ ਤੇ ਹੋ ਚੁੱਕੀ ਆ ਜੀ ਆ 18 ਤਰੀਕ ਨੂੰ ਹੋ ਜੂ ਇਹ 2 ਮਹੀਨਿਆਂ ਦੀ, ਜਾਣੀ ਦੀ 60 ਦਿਨਾਂ ਦੀ ਹੋ ਜਾਣੀ ਹੈ ਜੀ ਇਹ। ਤੇ ਅੱਜ ਤਰੀਕ ਹੈ ਜਿਹੜੀ 14-15 ਤਰੀਕ ਹੈ ਇਹ, ਤੇ ਤੁਸੀਂ ਦੇਖ ਸਕਦੇ ਹੋ ਆਪਣੀ ਕਣਕ। ਤੇ ਇਹਦੇ ਵਿੱਚ ਆਪਣੇ ਤੋਂ ਇੱਕ ਦੋ ਗਲਤੀਆਂ ਜ਼ਰੂਰ ਰਹਿ ਗਈਆਂ ਐਤਕੀਂ ਪਹਿਲੀ ਵਾਰ, ਕਿਉਂਕਿ ਆਪਣਾ ਤਜਰਬਾ ਹੋ ਜਾਂਦਾ ਜਦੋਂ ਹੌਲੀ ਹੌਲੀ ਪਹਿਲੀ ਵਾਰ ਇੱਕ ਅੱਧੀ ਗਲਤੀ ਜ਼ਰੂਰ ਰਹਿ ਜਾਂਦੀ ਹੈਗੀ ਆ। ਤੇ ਆਪਾਂ ਸਾਰੀ ਕਰਾਂਗੇ ਗੱਲਬਾਤ ਵੀ ਕਿਹੜੀ ਗਲਤੀ ਰਹਿ ਗਈ ਆਪਣੇ ਤੋਂ ਤੇ ਕਿੰਨਾ ਇਹਦੇ 'ਚ ਬੀਜ ਪਾਇਆ ਸੀ, ਕਿੰਨੀ ਆਪਾਂ ਹੁਣ ਤੱਕ ਇਹ 'ਚ ਰੇਹ ਪਾਤੀ, ਸਾਰੀ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ। ਤੇ ਆਓ ਜਾਣਦੇ ਆ, ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ, ਤੇ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਆਪਣੀ ਕਣਕ, ਇਹ ਹੈਗੀ ਆ DBW 222 ਤੇ ਕਣਕ ਬਹੁਤ ਵਧੀਆ ਹਰੀ ਹੋਈ ਹੈ। ਤੇ ਇਹਦੇ ਵਿੱਚ ਜਿਹੜੀ ਆਪਣੇ ਤੋਂ ਗਲਤੀ ਰਹੀ ਹੈ ਉਹ ਰਹੀ ਹੈ ਜੀ, ਇਹ ਦੋ ਵਾਰੀ ਆਪਾਂ ਨੂੰ ਰੀਪਰ ਮਾਰਨਾ ਚਾਹੀਦਾ ਇਹਦੇ ਵਿੱਚ। ਜੇ ਆਪਾਂ ਮਸ਼ੀਨ ਦੇ ਨਾਲ, ਜਿਹੜੇ ਮਲਚਿੰਗ ਵਾਲੀ ਮਸ਼ੀਨ ਹੈ, ਰੀਪਰ ਦੇ ਉੱਪਰ ਮਸ਼ੀਨ ਲੱਗੀ ਹੋਈ ਆ, ਬੀ ਆਟੋਮੈਟਿਕ ਪੈਂਦਾ ਹੈਗਾ ਜਿਹਦੇ ਨਾਲ, ਜੇ ਉਹਦੇ ਨਾਲ ਵੀ ਆਪਾਂ ਇਹ ਕਣਕ ਬੀਜਦੇ ਆ ਤਾਂ ਵੀ ਆਪਾਂ ਨੂੰ ਦੋ ਵਾਰੀ ਇਹ ਲੰਘਾਉਣੀ ਚਾਹੀਦੀ ਆ, ਜਿਵੇਂ ਕਿ ਇੱਕ ਲੰਮੇ ਲੋਟ, ਇੱਕ ਟੇਢੇ ਲੋਟ, ਤੇ ਜਿਹੜਾ ਆਪਣਾ ਬੀ ਆ ਉਹ ਪ੍ਰੋਪਰ ਖਿਲਰ ਸਕੇ ਤੇ ਪਰਾਲੀ ਦਾ ਕਦੇ ਵੀ ਜ਼ਿਆਦਾ ਇਕੱਠੀ ਨਾ ਹੋਵੇ। ਤੇ ਜਦੋਂ ਪਰਾਲੀ ਜਿੱਥੇ ਜ਼ਿਆਦਾ ਇਕੱਠੀ ਹੋ ਜਾਂਦੀ ਹੈ, ਉੱਥੇ ਥੋੜ੍ਹਾ ਜਿਹਾ ਉੱਗਰਨ ਦਾ ਕਣਕ ਦਾ ਦਿੱਕਤ ਆਉਂਦੀ ਹੈਗੀ ਆ। ਤੇ ਆਪਣੇ ਤੋਂ ਐਤਕੀਂ ਇਹ ਗਲਤੀ ਰਹਿ ਗਈ, ਆਪਾਂ ਨੂੰ ਪਤਾ ਨਹੀਂ ਸੀਗਾ। ਤੇ ਕਣਕ ਜਿਹੜੀ ਬਹੁਤ ਵਧੀਆ ਹਰੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਇਹਦੇ ਵਿੱਚ ਜਿਹੜੀ ਆਪਾਂ ਖਾਦ ਪਾਈ ਹੈ, ਖਾਦ ਇਹਦੇ ਵਿੱਚ ਆਪਾਂ ਸਿਰਫ ਇੱਕ ਗੱਟਾ ਯੂਰੀਆ ਖਾਦ ਦਾ ਤੇ 10 ਕਿਲੋ ਯੂਰੀਆ ਖਾਦ ਦੀ ਸਪਰੇਅ, ਇਹ ਆਪਾਂ ਹੁਣ ਤੱਕ ਇਹਦੇ ਉੱਪਰ ਖਾਦ ਪਾ ਚੁੱਕੇ ਹਾਂ। ਤੇ ਲਗਭਗ ਬਹੁਤ ਵਧੀਆ ਰੰਗ ਇਹਦਾ, ਬਿਲਕੁਲ ਹਰਾ ਭਰਾ ਦੇਖ ਸਕਦੇ ਹੋ ਤੁਸੀਂ। ਤੇ ਦੂਜੀਆਂ ਕਣਕਾਂ ਨਾਲੋਂ ਤਾਂ ਬਹੁਤ ਵਧੀਆ ਇਹ, ਗਰੋਥ ਵੀ ਜ਼ਿਆਦਾ ਹੈ ਇਹਦੀ ਤੇ ਫੋਟ ਵੀ ਤੁਸੀਂ ਦੇਖ ਸਕਦੇ ਹੋ। ਵੇਖੋ, ਇਹ ਕਿਤੇ ਕਿਤੇ ਵਿਰਲੀ ਬਸ ਆਹ ਦੇਖੋ, ਜਿਵੇਂ ਕਿ ਆਹ ਚੀਜ਼ ਆ, ਵਿਰਲੀ ਉੱਥੇ ਰਹਿੰਦੀ ਹੈ ਜਿੱਥੇ ਥੋੜ੍ਹੀ ਪਰਾਲੀ ਜ਼ਿਆਦੇ ਆ। ਤੇ ਬੂਝਾ ਬਹੁਤ ਵਧੀਆ ਮਾਰਿਆ ਵਾ, ਤੁਹਾਨੂੰ ਦਿਖਾਊਂਗਾ ਮੈਂ ਪੱਟ ਕੇ ਵੀ ਕਣਕ ਤੇ ਕਿੱਦਾਂ ਦਾ ਬੂਝਾ ਮਾਰਿਆ ਵਾ, ਤੇ ਤੁਸੀਂ ਦੇਖ ਸਕਦੇ ਹੋ। ਦੇਖੋ, ਸਾਰਾ ਤੁਹਾਨੂੰ ਵਾਹਣ ਦਿਖਾਉਣੇ ਆ।
ਤੇ ਤਜਰਬਾ ਕਰਨ ਦੇ ਨਾਲ ਹੀ ਕਿਸਾਨ ਦੋਸਤੋ ਪਤਾ ਲੱਗਦਾ ਵੀ ਕਿਵੇਂ ਖਰਚਾ ਘਟਾ ਸਕਦੇ ਹਾਂ ਆਪਾਂ। ਤੇ ਇਹਦੇ ਵਿੱਚ ਆਪਾਂ 2-3 ਸਾਲ ਹੋ ਗਏ ਜਿਹੜਾ ਝੋਨੇ ਦੇ ਵਿੱਚ ਵੀ ਆਪਾਂ ਯੂਰੀਆ ਖਾਦ 2 ਗੱਟੇ ਪਾਉਣੇ ਹੈਗੇ। ਤੇ ਐਤਕੀਂ ਜਿਵੇਂ ਕਿ PRX 26 ਚ ਕਿਸਾਨ ਦੋਸਤਾਂ ਨੇ 6-6 ਗੱਟੇ, 5-6 ਗੱਟੇ ਯੂਰੀਆ ਖਾਦ ਦੇ ਜਿਹੜੇ ਪਾਏ ਸੀਗੇ, ਤੇ ਆਪਾਂ 2 ਗੱਟਿਆਂ ਨਾਲ ਝੋਨਾ ਕੱਢਿਆ। ਤੇ ਆਹ ਕਣਕ ਦਾ ਵੀ ਤਜਰਬਾ ਕਰਿਆ। ਆਪਣੇ ਕੋਈ ਜ਼ਿਆਦਾ ਜ਼ਮੀਨ ਵੀ ਹੈ ਨਹੀਂ ਗੀ ਵੀ ਆਪਾਂ ਜ਼ਿਆਦਾ ਜ਼ਮੀਨ ਕਰਕੇ ਆਪਾਂ ਤਜਰਬੇ ਕਰਦੇ ਰਹਿੰਦੇ ਹਾਂ, ਬਸ ਇੱਕ ਦੇਖਦੇ ਹਾਂ ਵੀ ਕੋਈ ਫਰਕ ਹੈ ਕਿ ਨਹੀਂ ਹੈ। ਤੇ ਆਪਾਂ ਨੂੰ ਐਤਕੀਂ ਪਤਾ ਲੱਗ ਗਿਆ ਵੀ ਆਹ ਕਣਕ ਬਹੁਤ ਵਧੀਆ ਕਾਮਯਾਬ ਹੁੰਦੀ ਹੈ, ਤੇ ਪਰ ਆਪਾਂ ਨੂੰ ਰੀਪਰ ਜਿਹੜਾ ਦੂਹਰੀ ਵਾਰ ਮਾਰਨਾ ਚਾਹੀਦਾ। ਤੇ ਖਰਚਾ ਇਹਦੇ ਤੇ ਕੋਈ ਜ਼ਿਆਦਾ ਆਉਂਦਾ ਨਹੀਂ ਹੈਗਾ, ਕਿਉਂਕਿ ਹੁਣ ਇਹਦੇ ਨਾਲ ਨੰਬਰ 2 ਤੇ ਇਹ ਵੀ ਆ, ਪੀਲੀ ਨਹੀਂ ਪੈਂਦੀ ਹੈਗੀ। ਪਾਣੀ ਇਹਦੇ ਵਿੱਚ ਨਾ ਆਪਣਾ ਗਾਂਹ ਵਾਲੇ ਵਾਹਣ ਦੇ ਵਿੱਚ ਮੋਟਰ ਛੱਡੀ ਸੀਗੀ ਤੇ ਪਾਣੀ ਇਹਦੇ ਵਿੱਚ ਟੁੱਟ ਗਿਆ ਤੇ ਸਾਰੀ ਰਾਤ ਇਹਦੇ ਵਿੱਚ ਮੋਟਰ ਚੱਲੀ ਗਈ। ਇੰਨੇ ਪਾਣੀ ਦੇ ਨਾਲ ਜੇ ਕਣਕ ਦੂਜੀ ਹੁੰਦੀ ਵਾਹ ਕੇ ਬੀਜੀ ਵੀ ਜਾਂ ਸੁਪਰ ਸੀਡਰ ਵਾਲੀ, ਤੇ ਉਹ ਬਿਲਕੁਲ ਖਤਮ ਹੋ ਜਾਣਾ ਸੀ। ਇਹ ਕਣਕ ਪੀਲੀ ਵੀ ਨਹੀਂ ਪੈਂਦੀ ਹੈਗੀ। ਇਹ ਵੀ ਇਹਦੇ 'ਚ ਸਾਨੂੰ ਵਧੀਆ ਪੁਆਇੰਟ ਲੱਗਿਆ ਕਿ ਜਿੰਨਾ ਮਰਜ਼ੀ ਪਾਣੀ ਲੱਗ ਜੇ ਕੋਈ ਦਿੱਕਤ ਨਹੀਂ ਪੈਂਦੀ ਹੈਗੀ। ਪਹਿਲਾ ਪਾਣੀ ਜ਼ਰੂਰ ਸਾਵਧਾਨ ਨਾਲ ਲਾਉਣਾ ਚਾਹੀਦਾ, ਕਿਉਂਕਿ ਉਹਦੇ ਨਾਲ ਉੱਗਰਨਾ ਹੁੰਦਾ ਕਣਕ ਨੇ, ਉਦੋਂ ਪਾਣੀ ਥੋੜ੍ਹਾ ਘੱਟ ਲੱਗਣਾ ਚਾਹੀਦਾ। ਤੇ ਆਪਣੇ ਤੋਂ ਤਾਂ ਉਦੋਂ ਵੀ 2 ਪਾਣੀ ਲੱਗ ਗਏ ਸੀਗੇ ਤੇ ਫੇਰ ਵੀ ਵਧੀਆ ਕਣਕ ਨੇ ਗਰੋਥ ਕੀਤੀ ਹੈ। ਤੇ ਦੇਖ ਲਓ ਤੁਸੀਂ, ਤੁਹਾਨੂੰ ਪੱਟ ਕੇ ਦਿਖਾਉਣੇ ਆ ਕਣਕ ਆਪਾਂ। ਦੇਖੋ ਕਿਸਾਨ ਦੋਸਤੋ, ਐਡਾ ਐਡੇ ਇਹਦੇ ਗਰੋਥ ਹੋ ਚੁੱਕੀ ਆ। ਤੇ ਤੁਸੀਂ ਜੜਾਂ ਦੇਖੋ, ਇਹਦੀਆਂ ਜੜਾਂ ਕਿੰਨੀਆਂ ਡੂੰਘੀਆਂ। ਇਹ ਇਹਦੀਆਂ ਜੜਾਂ ਦੇਖੋ ਕਿੱਡੀਆਂ ਕਿੱਡੀਆਂ ਡੂੰਘੀਆਂ ਤੇ ਬਿਲਕੁਲ ਚਿੱਟੀਆਂ ਜੜਾਂ। ਤੇ ਇੱਕ ਦਾਣੇ ਤੋਂ ਵੇਖੋ ਵੀ ਇਹ 3-4 ਸਾਖਾਂ ਤੇ ਕਿੰਨੀਆਂ ਮੋਟੀਆਂ ਹੈਗੀਆਂ ਇਹਦੀਆਂ। ਤੇ ਹਜੇ ਇਹਨੇ 60 ਦਿਨਾਂ ਦੀ ਕਣਕ ਨੇ ਹੋਣਾ ਤੇ ਤੁਹਾਡੇ ਸਾਹਮਣੇ ਆ। ਤੇ ਜਿਹੜੇ ਵੀ ਭਰਾ ਨੇ ਗਾਂਹ ਨੂੰ ਬੀਜਣੀ ਆ ਕਣਕ, ਇਸ ਤਰ੍ਹਾਂ ਬੀਜ ਸਕਦਾ। ਥੋੜ੍ਹੇ ਵਾਹਣ ਦੇ ਵਿੱਚ ਤਜਰਬਾ ਕਰ ਲਓ, ਕੋਈ ਇਹ ਨਹੀਂ ਗਾ ਆਪਾਂ ਨੂੰ ਕਿ ਵੀ ਜ਼ਿਆਦੇ ਵਾਹਣ ਹੀ ਪਹਿਲੀ ਵਾਰ ਬੀਜਣਾ, ਕਿਉਂਕਿ ਇੱਕ ਅੱਧੀ ਗਲਤੀ ਰਹਿ ਜਾਂਦੀ, ਆਪਾਂ ਨੂੰ ਦੁਬਾਰਾ ਪਤਾ ਲੱਗ ਜਾਂਦਾ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜੇ ਜਾਣਕਾਰੀ ਸਾਡੀ ਵਧੀਆ ਲੱਗਦੀ ਹੁੰਦੀ ਹੈ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।